ਦਿਨਾਂ ਦੇ ਵਿੱਚ ਜੋ ਭਾਰਤ ਤੇ ਪਾਕਿਸਤਾਨ ਦੇ ਵਿੱਚ ਹਾਲਾਤ ਬਣੇ ਸੀਗੇ, ਜਿਸ ਤੋਂ ਬਾਅਦ ਕਿ ਭਾਰਤ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਕਿ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਜਿਹੜਾ ਬਿਲਕੁਲ ਬੰਦ ਕਰ ਦਿੱਤਾ ਗਿਆ ਸੀਗਾ, ਤਾਂ ਸੱਤ ਤਰੀਕ ਤੋਂ ਏਅਰਪੋਰਟ ਜੋ ਹੈ ਸਵੇਰ ਤੋਂ ਹੀ ਬੰਦ ਕਰ ਦਿੱਤਾ ਗਿਆ ਸੀ, ਕਿਉਂਕਿ ਦੇਰ ਰਾਤ ਜੇ ਕਹਿ ਲਈਏ ਕਿ ਛੇ ਦੀ ਰਾਤ ਤਾਂ ਸੱਤ ਦੀ ਸਵੇਰ ਦੇ ਵਿੱਚ ਜੋ ਏਅਰਪੋਰਟ ਇਹ ਬੰਦ ਹੋ ਜਾਂਦਾ ਹੈ, ਜਿਸ ਤੋਂ ਬਾਅਦ ਕਿ ਕਾਫੀ ਜ਼ਿਆਦਾ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਆਮ ਜਨਤਾ ਨੂੰ, ਸਿਵਿਲੀਅਨਸ ਨੂੰ ਕਰਨਾ ਪੈਂਦਾ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਦੱਸ ਦਈਏ ਕਿ ਹੁਣ ਅੱਜ ਯਾਨੀ ਕਿ ਬਾਰਾਂ ਤਰੀਕ ਨੂੰ ਹੁਣ ਇਹ ਜੋ ਏਅਰਪੋਰਟ ਹੈ ਬਿਲਕੁਲ ਖੋਲ੍ਹ ਦਿੱਤਾ ਗਿਆ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਜੋ ਪਾਕਿਸਤਾਨ ਵੱਲੋਂ ਜਿਸ ਤਰ੍ਹਾਂ ਦੇ ਨਾਲ ਜੋ ਨਾਪਾਕ ਹਰਕਤਾਂ ਕੀਤੀਆਂ ਗਈਆਂ, ਉਸ ਤੋਂ ਬਾਅਦ ਸੀਜ਼ ਫਾਇਰ ਹੁੰਦਾ ਹੈ, ਲੇਕਿਨ ਸੀਜ਼ ਫਾਇਰ ਦੀ ਉਲੰਘਣਾ ਵੀ ਪਾਕਿਸਤਾਨ ਵੱਲੋਂ ਕੀਤੀ ਜਾਂਦੀ ਹੈ। ਹਾਲਾਂਕਿ ਅੱਜ ਜ਼ਰੂਰ ਮੀਟਿੰਗ ਹੋ ਰਹੀ ਹੈ ਦੋਨਾਂ ਮੁਲਕਾਂ ਦੇ ਵਿੱਚ, ਲੇਕਿਨ ਉਸ ਤੋਂ ਪਹਿਲਾਂ ਆਰਡਰਸ ਆਉਂਦੇ ਨੇ ਕਿ ਏਅਰਪੋਰਟ ਜੋ ਹੈ ਉਹ ਖੋਲ੍ਹ ਦਿੱਤਾ ਜਾਂਦਾ। ਤਾਂ ਦੱਸ ਦਈਏ ਕਿ ਇਸ ਦਰਮਿਆਨ ਜੋ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਹੈਗਾ, ਤਾਂ ਉਸ ਦੇ ਵਿੱਚ ਹੁਣ ਖਾਸ ਤੌਰ ਦੇ ਉੱਤੇ ਦੱਸ ਦਈਏ ਕਿ ਸਾਰੀਆਂ ਫਲਾਈਟਸ ਕਮਰਸ਼ੀਅਲ, ਸਿਵਲ, ਡੋਮੈਸਟਿਕ ਤੇ ਇੰਟਰਨੈਸ਼ਨਲ ਫਲਾਈਟਸ ਜਿਹੜੀਆਂ ਹੈਗੀਆਂ ਨੇ ਉਹ ਹੁਣ ਆ ਜਾ ਸਕਦੀਆਂ ਨੇ। ਤਾਂ ਇਹ ਜੋ ਖਾਸ ਤੇ ਅਹਿਮ ਜਾਣਕਾਰੀ ਸ਼ਹਿਰ ਵਾਸੀਆਂ ਲਈ ਜੋ ਸਾਂਝੀ ਕਰ ਰਿਹਾ। ਹਾਲਾਂਕਿ ਇਹ ਜੋ ਏਅਰਪੋਰਟ ਹੈ ਨਾਲ ਲੱਗਦੇ ਦੋ ਸੂਬਿਆਂ ਨੂੰ ਵੀ ਲੱਗਦਾ, ਹਿਮਾਚਲ ਤੇ ਜੋ ਜੇ ਐਂਡ ਕੇ ਨੂੰ। ਤਾਂ ਇੱਥੇ ਕਿਤੇ ਨਾ ਕਿਤੇ ਦੂਰ ਦਰਾਜੇ ਤੋਂ ਜਿਸ ਤਰ੍ਹਾਂ ਦੇ ਨਾਲ, ਕਿਉਂਕਿ ਕੋਈ ਵੀ ਵਿਦੇਸ਼ ਤੋਂ ਆਉਂਦਾ ਹੈ ਜਾਂ ਜਾਂਦਾ, ਤਾਂ ਗੁਰੂ ਨਗਰੀ ਦਾ ਏਅਰਪੋਰਟ ਇਹਨਾਂ ਦੋਵਾਂ ਸੂਬਿਆਂ ਦੇ ਨਾਲ ਪੰਜਾਬ ਦੇ ਵਿੱਚ ਜੋ ਲੋਕ ਨੇ ਇਸੇ ਏਅਰਪੋਰਟ ਤੋਂ ਆਵਾਜਾਈ ਦਾ ਜੋ ਸਫ਼ਰ ਆਪਣਾ ਕਰਦੇ ਨੇ। ਤਾਂ ਦੇਖ ਸਕਦੇ ਹੋ, ਹਾਲਾਂਕਿ ਚੈਕਿੰਗ ਜਿਹੜੀ ਆ ਲਗਾਤਾਰ ਕੀਤੀ ਜਾ ਰਹੀ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜੋ ਗੇਟ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ, ਕਿਸ ਤਰ੍ਹਾਂ ਦੇ ਨਾਲ ਜੋ ਚੈਕਿੰਗ ਦੇ, ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਹਾਲੇ ਵੀ ਜਿਹੜੇ ਜਾਰੀ ਨੇ। ਤਾਂ ਦੱਸ ਦਈਏ ਕਿ ਅੱਜ ਸਵੇਰ ਤੋਂ ਹੀ ਜੋ ਏਅਰਪੋਰਟ ਦੇ ਜੋ ਆਰਡਰ ਆਏ ਨੇ, ਏਅਰਪੋਰਟ ਬਿਲਕੁਲ ਖੁੱਲ੍ਹਾ ਹੈ, ਜੋ ਆਮ ਜਨਤਾ ਜੋ ਆ ਆ ਜਾ ਸਕਦੀ ਹੈ। ਲੇਕਿਨ ਫਿਲਹਾਲ ਸਿਕਿਉਰਿਟੀ ਦੀ ਗੱਲ ਕਰੀਏ, ਸੀ I S F ਦੀ ਗੱਲ ਕਰੀਏ, ਤਾਂ ਲਗਾਤਾਰ ਸਿਕਿਉਰਿਟੀ ਜਿਹੜੀ ਹੈ ਉਸੇ ਤਰ੍ਹਾਂ ਦੇ ਨਾਲ ਤੈਨਾਤ ਹੈਗੀ ਹੈ। ਤਾਂ ਕੋਈ ਵੀ ਆ ਜਾ ਰਿਹਾ ਤਾਂ ਉਸਦੀ ਜਿਹੜੀ ਹੈ ਚੈਕਿੰਗ ਲਗਾਤਾਰ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਜੇ ਪਿਛਲੇ ਦਿਨਾਂ ਦੀ ਗੱਲ ਕਰੀਏ, ਜਿਸ ਤਰ੍ਹਾਂ ਦੇ ਨਾਲ ਇੱਕੋ ਦਮ ਫਲਾਈਟਸ ਜਿਹੜੀਆਂ ਸੀਗੀਆਂ, ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਜੋ ਨਾਲ ਕਹਿ ਲਈਏ ਕਿ ਵੱਖ-ਵੱਖ ਸੂਬਿਆਂ ਤੋਂ ਲੋਕ ਜਦੋਂ ਪੰਜਾਬ ਆਉਂਦੇ ਨੇ, ਗੁਰੂ ਨਗਰੀ ਦੇ ਏਅਰਪੋਰਟ ਆਉਂਦੇ ਨੇ, ਜਿਨ੍ਹਾਂ ਨੇ ਵਿਦੇਸ਼ਾਂ ਦੇ ਵਿੱਚ ਜਾਣਾ ਹੁੰਦਾ, ਤਾਂ ਜਦੋਂ ਮੌਕੇ ਤੇ ਪਹੁੰਚਦੇ ਸੀਗੇ ਤਾਂ ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਏਅਰਪੋਰਟ ਜੋ ਹੈ ਉਹ ਉਹ ਬੰਦ ਕਰ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਕਾਫੀ ਖੱਜਲ ਖੁਆਰੀ ਜੋ ਹੋਈ ਸੀਗੀ ਉਹਨਾਂ ਜਨਤਾ ਨੂੰ, ਉਹਨਾਂ ਲੋਕਾਂ ਨੂੰ। ਤਾਂ ਉਸ ਤੋਂ ਬਾਅਦ ਹਾਲਾਤ ਵੀ ਜਿਹੜੇ ਆ ਕਾਫੀ ਖਰਾਬ ਹੋਏ ਸੀਗੇ ਕਿ ਹਾਲਾਂਕਿ ਸਾਡੀ ਜਿਹੜੀ ਫੋਰਸ ਹੈ, ਫੋਰਸ ਵੱਲੋਂ ਬੜੇ ਵਧੀਆ ਤਰੀਕੇ ਦੇ ਨਾਲ ਜੋ ਮਾਹੌਲ ਠੀਕ ਰੱਖਿਆ ਗਿਆ। ਏਅਰ ਡਿਫੈਂਸ ਸਿਸਟਮ ਦੀ ਗੱਲ ਕਰੀਏ ਤਾਂ ਜੋ ਵੀ ਨਾਪਾਕ ਹਰਕਤ ਪਾਕਿਸਤਾਨ ਕਰਦਾ ਸੀਗਾ ਤਾਂ ਉਸ ਦਾ ਜਿਹੜਾ ਮੂੰਹ ਤੋੜ ਜਵਾਬ ਭਾਰਤ ਵੱਲੋਂ ਵੀ ਦਿੱਤਾ ਜਾਂਦਾ ਸੀਗਾ। ਤੇ ਇਸ ਸਾਰੇ ਦਰਮਿਆਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਇੱਕ ਬੇਨਤੀ ਕੀਤੀ ਗਈ ਸੀ ਕਿ ਕਿਸੇ ਵੱਲੋਂ ਵੀ ਕਿਸੇ ਵੀ ਤਰ੍ਹਾਂ ਦੇ ਨਾਲ ਘਬਰਾਉਣ ਦੀ ਲੋੜ ਨਹੀਂ ਹੈ, ਹਾਲਾਤ ਬਿਲਕੁਲ ਠੀਕ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹਾਲਾਤ ਕਿਸੇ ਵੀ ਪੱਖੋਂ ਖਰਾਬ ਨਹੀਂ ਹੋਏ।
ਜੋ ਸ਼ਹਿਰ ਦਾ ਮਾਹੌਲ ਹੈ ਬਿਲਕੁਲ ਠੀਕ ਹੈ। ਤਾਂ ਉੱਥੇ ਹੀ ਅਸੀਂ ਅੱਜ ਤੁਹਾਡੇ ਨਾਲ ਅਪਡੇਟ ਸਾਂਝੀ ਕੀਤੀ ਹੈ ਕਿ ਗੁਰੂ ਨਗਰੀ ਦਾ ਜੋ ਇੰਟਰਨੈਸ਼ਨਲ ਏਅਰਪੋਰਟ ਹੈ, ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ, ਉਹ ਹੁਣ ਪੂਰਨ ਤੌਰ ਦੇ ਉੱਤੇ ਖੁੱਲ੍ਹ ਚੁੱਕਾ ਹੈ। ਹਾਲਾਂਕਿ ਸਿਕਿਉਰਿਟੀ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਲਗਾਤਾਰ ਸਿਕਿਉਰਿਟੀ ਤੈਨਾਤ ਹੈਗੀ ਹੈ, ਚੈਕਿੰਗ ਕਰਕੇ ਜੋ ਹੈ ਹਰ ਕਿਸੇ ਨੂੰ ਅੰਦਰ ਜਾਣ ਦੀ ਆਗਿਆ ਜਿਹੜੀ ਹੈ ਦਿੱਤੀ ਜਾ ਰਹੀ ਹੈ। ਤਾਂ ਐਕਸਕਲੂਸਿਵ ਤਸਵੀਰਾਂ, ਕਿਉਂਕਿ ਜਿੱਥੇ ਕਿ ਸੀਜ਼ਫਾਇਰ ਹੋਇਆ ਸੀਗਾ ਜਦੋਂ, ਤਾਂ ਉਸ ਤੋਂ ਬਾਅਦ ਕਾਫੀ ਖੁਸ਼ੀਆਂ ਦੇਸ਼ ਭਰ 'ਚ ਮਨਾਈਆਂ ਗਈਆਂ ਸੀਗੀਆਂ ਕਿ ਹੁਣ ਹਾਲਾਤ ਬਿਲਕੁਲ ਠੀਕ ਹੋਣਗੇ। ਤਾਂ ਉਸ ਤੋਂ ਬਾਅਦ ਪਾਕਿਸਤਾਨ ਵੱਲੋਂ ਵੱਖ-ਵੱਖ ਜੋ ਕਹਿ ਲਈਏ ਕਿ ਇਲਾਕਿਆਂ ਦੇ ਵਿੱਚ, ਵੱਖ-ਵੱਖ ਸੂਬਿਆਂ ਦੇ ਵਿੱਚ ਜੋ ਨਾਪਾਕ ਹਰਕਤ ਦੁਬਾਰਾ ਤੋਂ ਕੀਤੀ ਗਈ, ਸੀਜ਼ਫਾਇਰ ਦੀ ਉਲੰਘਣਾ ਕੀਤੀ ਗਈ, ਤਾਂ ਉਸ ਤੋਂ ਬਾਅਦ ਜੋ ਵੱਡਾ ਐਕਸ਼ਨ ਜੋ ਕਹਿ ਸਕਦੇ ਹਾਂ ਕਿ ਜੋ ਭਾਰਤ ਵੱਲੋਂ ਵੀ ਲਿੱਤਾ ਗਿਆ, ਕਿਉਂਕਿ ਮੂੰਹ ਤੋੜ ਜਵਾਬ ਦੇ ਦੇਣਾ ਜ਼ਰੂਰੀ ਸੀਗਾ। ਤਾਂ ਹੁਣ ਅੱਜ ਮੀਟਿੰਗ ਜ਼ਰੂਰ ਚੱਲ ਰਹੀ ਹੈ। ਤਾਂ ਮੀਟਿੰਗ ਚੱਲਦੇ ਹਾਂ ਇੱਕ ਵੱਡਾ ਹੀ ਅਪਡੇਟ ਜਦੋਂ ਆਉਂਦੀ ਹੈ ਕਿ ਏਅਰਪੋਰਟ ਜਿਹੜਾ ਹੁਣ ਆਮ ਤਰ੍ਹਾਂ ਹਰ ਜੋ ਰੋਜ਼ ਜਿਸ ਤਰ੍ਹਾਂ ਦੇ ਨਾਲ ਖੁੱਲ੍ਹਾ ਹੈ, ਤਾਂ ਉਸੇ ਤਰ੍ਹਾਂ ਦੇ ਨਾਲ ਹੁਣ ਅਪਡੇਟ ਜਿਹੜੀ ਆਈ ਕਿ ਏਅਰਪੋਰਟ ਜਿਹੜਾ ਬਿਲਕੁਲ ਆਮ ਜਨਤਾ ਲਈ, ਸਿਵਿਲੀਅਨਸ ਲਈ ਖੁੱਲ੍ਹ ਚੁੱਕਾ ਹੈ। ਤਾਂ ਉਸ ਦੀ ਜਿਹੜੀ ਅਪਡੇਟ ਤੇ ਜਾਣਕਾਰੀ ਦੇਣ ਵਾਸਤੇ ਤੁਹਾਡੇ ਨਾਲ ਇੱਥੋਂ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਹਾਲਾਂਕਿ ਚੈਕਿੰਗ ਜ਼ਰੂਰ ਹੈ, ਲੇਕਿਨ ਏਅਰਪੋਰਟ ਦੀ ਜਿਹੜੀ ਫੈਸਿਲਿਟੀ ਕਹਿ ਸਕਦੇ ਹਾਂ ਕਿ ਹੁਣ ਆਮ ਜਨਤਾ ਲਈ ਖੋਲ੍ਹ ਦਿੱਤੀ ਗਈ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਅਸੀਂ ਇਸ ਸਮੇਂ ਮੌਜੂਦ ਹਾਂ ਗੁਰੂ ਨਗਰੀ ਦੇ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ। ਤੇ ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਬੀਤੇ ਦਿਨਾਂ ਗਿਆ ਸੀਗਾ, ਤਾਂ ਸੱਤ ਤਰੀਕ ਤੋਂ ਏਅਰਪੋਰਟ ਜੋ ਹੈ ਸਵੇਰ ਤੋਂ ਹੀ ਬੰਦ ਕਰ ਦਿੱਤਾ ਗਿਆ ਸੀ, ਕਿਉਂਕਿ ਦੇਰ ਰਾਤ ਜੇ ਕਹਿ ਲਈਏ ਕਿ ਛੇ ਦੀ ਰਾਤ ਤਾਂ ਸੱਤ ਦੀ ਸਵੇਰ ਦੇ ਵਿੱਚ ਜੋ ਏਅਰਪੋਰਟ ਇਹ ਬੰਦ ਹੋ ਜਾਂਦਾ ਹੈ, ਜਿਸ ਤੋਂ ਬਾਅਦ ਕਿ ਕਾਫੀ ਜ਼ਿਆਦਾ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਆਮ ਜਨਤਾ ਨੂੰ, ਸਿਵਿਲੀਅਨਸ ਨੂੰ ਕਰਨਾ ਪੈਂਦਾ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਦੱਸ ਦਈਏ ਕਿ ਹੁਣ ਅੱਜ ਯਾਨੀ ਕਿ ਬਾਰਾਂ ਤਰੀਕ ਨੂੰ ਹੁਣ ਇਹ ਜੋ ਏਅਰਪੋਰਟ ਹੈ ਬਿਲਕੁਲ ਖੋਲ੍ਹ ਦਿੱਤਾ ਗਿਆ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਜੋ ਪਾਕਿਸਤਾਨ ਵੱਲੋਂ ਜਿਸ ਤਰ੍ਹਾਂ ਦੇ ਨਾਲ ਜੋ ਨਾਪਾਕ ਹਰਕਤਾਂ ਕੀਤੀਆਂ ਗਈਆਂ, ਉਸ ਤੋਂ ਬਾਅਦ ਸੀਜ਼ ਫਾਇਰ ਹੁੰਦਾ ਹੈ, ਲੇਕਿਨ ਸੀਜ਼ ਫਾਇਰ ਦੀ ਉਲੰਘਣਾ ਵੀ ਪਾਕਿਸਤਾਨ ਵੱਲੋਂ ਕੀਤੀ ਜਾਂਦੀ ਹੈ। ਹਾਲਾਂਕਿ ਅੱਜ ਜ਼ਰੂਰ ਮੀਟਿੰਗ ਹੋ ਰਹੀ ਹੈ ਦੋਨਾਂ ਮੁਲਕਾਂ ਦੇ ਵਿੱਚ, ਲੇਕਿਨ ਉਸ ਤੋਂ ਪਹਿਲਾਂ ਆਰਡਰਸ ਆਉਂਦੇ ਨੇ ਕਿ ਏਅਰਪੋਰਟ ਜੋ ਹੈ ਉਹ ਖੋਲ੍ਹ ਦਿੱਤਾ ਜਾਂਦਾ। ਤਾਂ ਦੱਸ ਦਈਏ ਕਿ ਇਸ ਦਰਮਿਆਨ ਜੋ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਹੈਗਾ, ਤਾਂ ਉਸ ਦੇ ਵਿੱਚ ਹੁਣ ਖਾਸ ਤੌਰ ਦੇ ਉੱਤੇ ਦੱਸ ਦਈਏ ਕਿ ਸਾਰੀਆਂ ਫਲਾਈਟਸ ਕਮਰਸ਼ੀਅਲ, ਸਿਵਲ, ਡੋਮੈਸਟਿਕ ਤੇ ਇੰਟਰਨੈਸ਼ਨਲ ਫਲਾਈਟਸ ਜਿਹੜੀਆਂ ਹੈਗੀਆਂ ਨੇ ਉਹ ਹੁਣ ਆ ਜਾ ਸਕਦੀਆਂ ਨੇ। ਤਾਂ ਇਹ ਜੋ ਖਾਸ ਤੇ ਅਹਿਮ ਜਾਣਕਾਰੀ ਸ਼ਹਿਰ ਵਾਸੀਆਂ ਲਈ ਜੋ ਸਾਂਝੀ ਕਰ ਰਿਹਾ। ਹਾਲਾਂਕਿ ਇਹ ਜੋ ਏਅਰਪੋਰਟ ਹੈ ਨਾਲ ਲੱਗਦੇ ਦੋ ਸੂਬਿਆਂ ਨੂੰ ਵੀ ਲੱਗਦਾ, ਹਿਮਾਚਲ ਤੇ ਜੋ ਜੇ ਐਂਡ ਕੇ ਨੂੰ। ਤਾਂ ਇੱਥੇ ਕਿਤੇ ਨਾ ਕਿਤੇ ਦੂਰ ਦਰਾਜੇ ਤੋਂ ਜਿਸ ਤਰ੍ਹਾਂ ਦੇ ਨਾਲ, ਕਿਉਂਕਿ ਕੋਈ ਵੀ ਵਿਦੇਸ਼ ਤੋਂ ਆਉਂਦਾ ਹੈ ਜਾਂ ਜਾਂਦਾ, ਤਾਂ ਗੁਰੂ ਨਗਰੀ ਦਾ ਏਅਰਪੋਰਟ ਇਹਨਾਂ ਦੋਵਾਂ ਸੂਬਿਆਂ ਦੇ ਨਾਲ ਪੰਜਾਬ ਦੇ ਵਿੱਚ ਜੋ ਲੋਕ ਨੇ ਇਸੇ ਏਅਰਪੋਰਟ ਤੋਂ ਆਵਾਜਾਈ ਦਾ ਜੋ ਸਫ਼ਰ ਆਪਣਾ ਕਰਦੇ ਨੇ। ਤਾਂ ਦੇਖ ਸਕਦੇ ਹੋ, ਹਾਲਾਂਕਿ ਚੈਕਿੰਗ ਜਿਹੜੀ ਆ ਲਗਾਤਾਰ ਕੀਤੀ ਜਾ ਰਹੀ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜੋ ਗੇਟ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ, ਕਿਸ ਤਰ੍ਹਾਂ ਦੇ ਨਾਲ ਜੋ ਚੈਕਿੰਗ ਦੇ, ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਹਾਲੇ ਵੀ ਜਿਹੜੇ ਜਾਰੀ ਨੇ। ਤਾਂ ਦੱਸ ਦਈਏ ਕਿ ਅੱਜ ਸਵੇਰ ਤੋਂ ਹੀ ਜੋ ਏਅਰਪੋਰਟ ਦੇ ਜੋ ਆਰਡਰ ਆਏ ਨੇ, ਏਅਰਪੋਰਟ ਬਿਲਕੁਲ ਖੁੱਲ੍ਹਾ ਹੈ, ਜੋ ਆਮ ਜਨਤਾ ਜੋ ਆ ਆ ਜਾ ਸਕਦੀ ਹੈ। ਲੇਕਿਨ ਫਿਲਹਾਲ ਸਿਕਿਉਰਿਟੀ ਦੀ ਗੱਲ ਕਰੀਏ, ਸੀ I S F ਦੀ ਗੱਲ ਕਰੀਏ, ਤਾਂ ਲਗਾਤਾਰ ਸਿਕਿਉਰਿਟੀ ਜਿਹੜੀ ਹੈ ਉਸੇ ਤਰ੍ਹਾਂ ਦੇ ਨਾਲ ਤੈਨਾਤ ਹੈਗੀ ਹੈ। ਤਾਂ ਕੋਈ ਵੀ ਆ ਜਾ ਰਿਹਾ ਤਾਂ ਉਸਦੀ ਜਿਹੜੀ ਹੈ ਚੈਕਿੰਗ ਲਗਾਤਾਰ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਜੇ ਪਿਛਲੇ ਦਿਨਾਂ ਦੀ ਗੱਲ ਕਰੀਏ, ਜਿਸ ਤਰ੍ਹਾਂ ਦੇ ਨਾਲ ਇੱਕੋ ਦਮ ਫਲਾਈਟਸ ਜਿਹੜੀਆਂ ਸੀਗੀਆਂ, ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਜੋ ਨਾਲ ਕਹਿ ਲਈਏ ਕਿ ਵੱਖ-ਵੱਖ ਸੂਬਿਆਂ ਤੋਂ ਲੋਕ ਜਦੋਂ ਪੰਜਾਬ ਆਉਂਦੇ ਨੇ, ਗੁਰੂ ਨਗਰੀ ਦੇ ਏਅਰਪੋਰਟ ਆਉਂਦੇ ਨੇ, ਜਿਨ੍ਹਾਂ ਨੇ ਵਿਦੇਸ਼ਾਂ ਦੇ ਵਿੱਚ ਜਾਣਾ ਹੁੰਦਾ, ਤਾਂ ਜਦੋਂ ਮੌਕੇ ਤੇ ਪਹੁੰਚਦੇ ਸੀਗੇ ਤਾਂ ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਏਅਰਪੋਰਟ ਜੋ ਹੈ ਉਹ ਬੰਦ ਕਰ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਕਾਫੀ ਖੱਜਲ ਖੁਆਰੀ ਜੋ ਹੋਈ ਸੀਗੀ ਉਹਨਾਂ ਜਨਤਾ ਨੂੰ, ਉਹਨਾਂ ਲੋਕਾਂ ਨੂੰ। ਤਾਂ ਉਸ ਤੋਂ ਬਾਅਦ ਹਾਲਾਤ ਵੀ ਜਿਹੜੇ ਆ ਕਾਫੀ ਖਰਾਬ ਹੋਏ ਸੀਗੇ ਕਿ ਹਾਲਾਂਕਿ ਸਾਡੀ ਜਿਹੜੀ ਫੋਰਸ ਹੈ, ਫੋਰਸ ਵੱਲੋਂ ਬੜੇ ਵਧੀਆ ਤਰੀਕੇ ਦੇ ਨਾਲ ਜੋ ਮਾਹੌਲ ਠੀਕ ਰੱਖਿਆ ਗਿਆ। ਏਅਰ ਡਿਫੈਂਸ ਸਿਸਟਮ ਦੀ ਗੱਲ ਕਰੀਏ ਤਾਂ ਜੋ ਵੀ ਨਾਪਾਕ ਹਰਕਤ ਪਾਕਿਸਤਾਨ ਕਰਦਾ ਸੀਗਾ ਤਾਂ ਉਸ ਦਾ ਜਿਹੜਾ ਮੂੰਹ ਤੋੜ ਜਵਾਬ ਭਾਰਤ ਵੱਲੋਂ ਵੀ ਦਿੱਤਾ ਜਾਂਦਾ ਸੀਗਾ। ਤੇ ਇਹ ਸਾਰੇ ਦਰਮਿਆਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਇੱਕ ਬੇਨਤੀ ਕੀਤੀ ਗਈ ਸੀ ਕਿ ਕਿਸੇ ਵੱਲੋਂ ਵੀ ਕਿਸੇ ਵੀ ਤਰ੍ਹਾਂ ਦੇ ਨਾਲ ਘਬਰਾਉਣ ਦੀ ਲੋੜ ਨਹੀਂ ਹੈ, ਹਾਲਾਤ ਬਿਲਕੁਲ ਠੀਕ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹਾਲਾਤ ਕਿਸੇ ਵੀ ਪੱਖੋਂ ਖਰਾਬ ਨਹੀਂ ਹੋਏ, ਜੋ ਸ਼ਹਿਰ ਦਾ ਮਾਹੌਲ ਹੈ ਬਿਲਕੁਲ ਠੀਕ ਹੈ। ਤਾਂ ਉੱਥੇ ਹੀ ਅਸੀਂ ਅੱਜ ਤੁਹਾਡੇ ਨਾਲ ਅਪਡੇਟ ਸਾਂਝੀ ਕੀਤੀ ਹੈ ਕਿ ਗੁਰੂ ਨਗਰੀ ਦਾ ਜੋ ਇੰਟਰਨੈਸ਼ਨਲ ਏਅਰਪੋਰਟ ਹੈ, ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ, ਉਹ ਹੁਣ ਪੂਰਨ ਤੌਰ ਦੇ ਉੱਤੇ ਖੁੱਲ੍ਹ ਚੁੱਕਾ ਹੈ। ਹਾਲਾਂਕਿ ਸਿਕਿਉਰਿਟੀ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਲਗਾਤਾਰ ਸਿਕਿਉਰਿਟੀ ਤੈਨਾਤ ਹੈਗੀ ਹੈ, ਚੈਕਿੰਗ ਕਰਕੇ ਜੋ ਹੈ ਹਰ ਕਿਸੇ ਨੂੰ ਅੰਦਰ ਜਾਣ ਦੀ ਆਗਿਆ ਜਿਹੜੀ ਹੈ ਦਿੱਤੀ ਜਾ ਰਹੀ ਹੈ। ਤਾਂ ਐਕਸਕਲੂਸਿਵ ਤਸਵੀਰਾਂ, ਕਿਉਂਕਿ ਜਿੱਥੇ ਕਿ ਸੀਜ਼ਫਾਇਰ ਹੋਇਆ ਸੀਗਾ ਜਦੋਂ, ਤਾਂ ਉਸ ਤੋਂ ਬਾਅਦ ਕਾਫੀ ਖੁਸ਼ੀਆਂ ਦੇਸ਼ ਭਰ 'ਚ ਮਨਾਈਆਂ ਗਈਆਂ ਸੀਗੀਆਂ ਕਿ ਹੁਣ ਹਾਲਾਤ ਬਿਲਕੁਲ ਠੀਕ ਹੋਣਗੇ। ਤਾਂ ਉਸ ਤੋਂ ਬਾਅਦ ਪਾਕਿਸਤਾਨ ਵੱਲੋਂ ਵੱਖ-ਵੱਖ ਜੋ ਕਹਿ ਲਈਏ ਕਿ ਇਲਾਕਿਆਂ ਦੇ ਵਿੱਚ, ਵੱਖ-ਵੱਖ ਸੂਬਿਆਂ ਦੇ ਵਿੱਚ ਜੋ ਨਾਪਾਕ ਹਰਕਤ ਦੁਬਾਰਾ ਤੋਂ ਕੀਤੀ ਗਈ, ਸੀਜ਼ਫਾਇਰ ਦੀ ਉਲੰਘਣਾ ਕੀਤੀ ਗਈ, ਤਾਂ ਉਸ ਤੋਂ ਬਾਅਦ ਜੋ ਵੱਡਾ ਐਕਸ਼ਨ ਜੋ ਕਹਿ ਸਕਦੇ ਹਾਂ ਕਿ ਜੋ ਭਾਰਤ ਵੱਲੋਂ ਵੀ ਲਿੱਤਾ ਗਿਆ, ਕਿਉਂਕਿ ਮੂੰਹ ਤੋੜ ਜਵਾਬ ਦੇ ਦੇਣਾ ਜ਼ਰੂਰੀ ਸੀਗਾ। ਤਾਂ ਹੁਣ ਅੱਜ ਮੀਟਿੰਗ ਜ਼ਰੂਰ ਚੱਲ ਰਹੀ ਹੈ, ਤਾਂ ਮੀਟਿੰਗ ਚੱਲਦੇ ਹਾਂ ਇੱਕ ਵੱਡਾ ਹੀ ਅਪਡੇਟ ਜਦੋਂ ਆਉਂਦੀ ਹੈ ਕਿ ਏਅਰਪੋਰਟ ਜਿਹੜਾ ਹੁਣ ਆਮ ਤਰ੍ਹਾਂ ਹਰ ਜੋ ਰੋਜ਼ ਜਿਸ ਤਰ੍ਹਾਂ ਦੇ ਨਾਲ ਖੁੱਲ੍ਹਾ ਹੈ, ਤਾਂ ਉਸੇ ਤਰ੍ਹਾਂ ਦੇ ਨਾਲ ਹੁਣ ਅਪਡੇਟ ਜਿਹੜੀ ਆਈ ਕਿ ਏਅਰਪੋਰਟ ਜਿਹੜਾ ਬਿਲਕੁਲ ਆਮ ਜਨਤਾ ਲਈ, ਸਿਵਿਲੀਅਨਸ ਲਈ ਖੁੱਲ੍ਹ ਚੁੱਕਾ ਹੈ। ਤਾਂ ਉਸ ਦੀ ਜਿਹੜੀ ਅਪਡੇਟ ਤੇ ਜਾਣਕਾਰੀ ਦੇਣ ਵਾਸਤੇ ਤੁਹਾਡੇ ਨਾਲ ਇੱਥੋਂ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਹਾਲਾਂਕਿ ਚੈਕਿੰਗ ਜ਼ਰੂਰ ਹੈ, ਲੇਕਿਨ ਏਅਰਪੋਰਟ ਦੀ ਜਿਹੜੀ ਫੈਸਿਲਿਟੀ ਕਹਿ ਸਕਦੇ ਹਾਂ ਕਿ ਹੁਣ ਆਮ ਜਨਤਾ ਲਈ ਖੋਲ੍ਹ ਦਿੱਤੀ ਗਈ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਅਸੀਂ ਇਸ ਸਮੇਂ ਮੌਜੂਦ ਹਾਂ ਗੁਰੂ ਨਗਰੀ ਦੇ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ, ਤੇ ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਬੀਤੇ ਦਿਨਾਂ ਦੇ ਵਿੱਚ ਜੋ ਭਾਰਤ ਤੇ ਪਾਕਿਸਤਾਨ ਦੇ ਵਿੱਚ ਹਾਲਾਤ ਬਣੇ ਸੀਗੇ, ਜਿਸ ਤੋਂ ਬਾਅਦ ਕਿ ਭਾਰਤ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਕਿ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਜਿਹੜਾ ਬਿਲਕੁਲ ਬੰਦ ਕਰ ਦਿੱਤਾ ਗਿਆ ਸੀਗਾ, ਤਾਂ ਸੱਤ ਤਰੀਕ ਤੋਂ ਏਅਰਪੋਰਟ ਜੋ ਹੈ ਸਵੇਰ ਤੋਂ ਹੀ ਬੰਦ ਕਰ ਦਿੱਤਾ ਗਿਆ ਸੀ, ਕਿਉਂਕਿ ਦੇਰ ਰਾਤ ਜੇ ਕਹਿ ਲਈਏ ਕਿ ਛੇ ਦੀ ਰਾਤ ਤਾਂ ਸੱਤ ਦੀ ਸਵੇਰ ਦੇ ਵਿੱਚ ਜੋ ਏਅਰਪੋਰਟ ਇਹ ਬੰਦ ਹੋ ਜਾਂਦਾ ਹੈ, ਜਿਸ ਤੋਂ ਬਾਅਦ ਕਿ ਕਾਫੀ ਜ਼ਿਆਦਾ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਆਮ ਜਨਤਾ ਨੂੰ, ਸਿਵਿਲੀਅਨਸ ਨੂੰ ਕਰਨਾ ਪੈਂਦਾ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਦੱਸ ਦਈਏ ਕਿ ਹੁਣ ਅੱਜ ਯਾਨੀ ਕਿ ਬਾਰਾਂ ਤਰੀਕ ਨੂੰ ਹੁਣ ਇਹ ਜੋ ਏਅਰਪੋਰਟ ਹੈ ਬਿਲਕੁਲ ਖੋਲ੍ਹ ਦਿੱਤਾ ਗਿਆ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਜੋ ਪਾਕਿਸਤਾਨ ਵੱਲੋਂ ਜਿਸ ਤਰ੍ਹਾਂ ਦੇ ਨਾਲ ਜੋ ਨਾਪਾਕ ਹਰਕਤਾਂ ਕੀਤੀਆਂ ਗਈਆਂ, ਉਸ ਤੋਂ ਬਾਅਦ ਸੀਜ਼ ਫਾਇਰ ਹੁੰਦਾ ਹੈ, ਲੇਕਿਨ ਸੀਜ਼ ਫਾਇਰ ਦੀ ਉਲੰਘਣਾ ਵੀ ਪਾਕਿਸਤਾਨ ਵੱਲੋਂ ਕੀਤੀ ਜਾਂਦੀ ਹੈ। ਹਾਲਾਂਕਿ ਅੱਜ ਜ਼ਰੂਰ ਮੀਟਿੰਗ ਹੋ ਰਹੀ ਹੈ ਦੋਨਾਂ ਮੁਲਕਾਂ ਦੇ ਵਿੱਚ, ਲੇਕਿਨ ਉਸ ਤੋਂ ਪਹਿਲਾਂ ਆਰਡਰਸ ਆਉਂਦੇ ਨੇ ਕਿ ਏਅਰਪੋਰਟ ਜੋ ਹੈ ਉਹ ਖੋਲ੍ਹ ਦਿੱਤਾ ਜਾਂਦਾ। ਤਾਂ ਦੱਸ ਦਈਏ ਕਿ ਇਸ ਦਰਮਿਆਨ ਜੋ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਹੈਗਾ, ਤਾਂ ਉਸ ਦੇ ਵਿੱਚ ਹੁਣ ਖਾਸ ਤੌਰ ਦੇ ਉੱਤੇ ਦੱਸ ਦਈਏ ਕਿ ਸਾਰੀਆਂ ਫਲਾਈਟਸ ਕਮਰਸ਼ੀਅਲ, ਸਿਵਲ, ਡੋਮੈਸਟਿਕ ਤੇ ਇੰਟਰਨੈਸ਼ਨਲ ਫਲਾਈਟਸ ਜਿਹੜੀਆਂ ਹੈਗੀਆਂ ਨੇ ਉਹ ਹੁਣ ਆ ਜਾ ਸਕਦੀਆਂ ਨੇ। ਤਾਂ ਇਹ ਜੋ ਖਾਸ ਤੇ ਅਹਿਮ ਜਾਣਕਾਰੀ ਸ਼ਹਿਰ ਵਾਸੀਆਂ ਲਈ ਜੋ ਸਾਂਝੀ ਕਰ ਰਿਹਾ। ਹਾਲਾਂਕਿ ਇਹ ਜੋ ਏਅਰਪੋਰਟ ਹੈ ਨਾਲ ਲੱਗਦੇ ਦੋ ਸੂਬਿਆਂ ਨੂੰ ਵੀ ਲੱਗਦਾ ਹੈ, ਹਿਮਾਚਲ ਤੇ ਜੋ ਜੇ ਐਂਡ ਕੇ ਨੂੰ। ਤਾਂ ਇੱਥੇ ਕਿਤੇ ਨਾ ਕਿਤੇ ਦੂਰ ਦਰਾਜੇ ਤੋਂ ਜਿਸ ਤਰ੍ਹਾਂ ਦੇ ਨਾਲ, ਕਿਉਂਕਿ ਕੋਈ ਵੀ ਵਿਦੇਸ਼ ਤੋਂ ਆਉਂਦਾ ਹੈ ਜਾਂ ਜਾਂਦਾ, ਤਾਂ ਗੁਰੂ ਨਗਰੀ ਦਾ ਏਅਰਪੋਰਟ ਇਹਨਾਂ ਦੋਵਾਂ ਸੂਬਿਆਂ ਦੇ ਨਾਲ ਪੰਜਾਬ ਦੇ ਵਿੱਚ ਜੋ ਲੋਕ ਨੇ ਇਸੇ ਏਅਰਪੋਰਟ ਤੋਂ ਆਵਾਜਾਈ ਦਾ ਜੋ ਸਫ਼ਰ ਆਪਣਾ ਕਰਦੇ ਨੇ। ਤਾਂ ਦੇਖ ਸਕਦੇ ਹੋ ਹਾਲਾਂਕਿ ਚੈਕਿੰਗ ਜਿਹੜੀ ਆ ਲਗਾਤਾਰ ਕੀਤੀ ਜਾ ਰਹੀ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜੋ ਗੇਟ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ, ਕਿਸ ਤਰ੍ਹਾਂ ਦੇ ਨਾਲ ਜੋ ਚੈਕਿੰਗ ਦੇ, ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਹਾਲੇ ਵੀ ਜਿਹੜੇ ਜਾਰੀ ਨੇ। ਤਾਂ ਦੱਸ ਦਈਏ ਕਿ ਅੱਜ ਸਵੇਰ ਤੋਂ ਹੀ ਜੋ ਏਅਰਪੋਰਟ ਦੇ ਜੋ ਆਰਡਰ ਆਏ ਨੇ, ਏਅਰਪੋਰਟ ਬਿਲਕੁਲ ਖੁੱਲ੍ਹਾ ਹੈ, ਜੋ ਆਮ ਜਨਤਾ ਜੋ ਆ ਆ ਜਾ ਸਕਦੀ ਹੈ। ਲੇਕਿਨ ਫਿਲਹਾਲ ਸਿਕਿਉਰਿਟੀ ਦੀ ਗੱਲ ਕਰੀਏ, ਸੀ I S F ਦੀ ਗੱਲ ਕਰੀਏ, ਤਾਂ ਲਗਾਤਾਰ ਸਿਕਿਉਰਿਟੀ ਜਿਹੜੀ ਹੈ ਉਸੇ ਤਰ੍ਹਾਂ ਦੇ ਨਾਲ ਤੈਨਾਤ ਹੈਗੀ ਹੈ। ਤਾਂ ਕੋਈ ਵੀ ਆ ਜਾ ਰਿਹਾ ਤਾਂ ਉਸਦੀ ਜਿਹੜੀ ਹੈ ਚੈਕਿੰਗ ਲਗਾਤਾਰ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਜੇ ਪਿਛਲੇ ਦਿਨਾਂ ਦੀ ਗੱਲ ਕਰੀਏ, ਜਿਸ ਤਰ੍ਹਾਂ ਦੇ ਨਾਲ ਇੱਕੋ ਦਮ ਫਲਾਈਟਸ ਜਿਹੜੀਆਂ ਸੀਗੀਆਂ, ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਜੋ ਨਾਲ ਕਹਿ ਲਈਏ ਕਿ ਵੱਖ-ਵੱਖ ਸੂਬਿਆਂ ਤੋਂ ਲੋਕ ਜਦੋਂ ਪੰਜਾਬ ਆਉਂਦੇ ਨੇ, ਗੁਰੂ ਨਗਰੀ ਦੇ ਏਅਰਪੋਰਟ ਆਉਂਦੇ ਨੇ, ਜਿਨ੍ਹਾਂ ਨੇ ਵਿਦੇਸ਼ਾਂ ਦੇ ਵਿੱਚ ਜਾਣਾ ਹੁੰਦਾ, ਤਾਂ ਜਦੋਂ ਮੌਕੇ ਤੇ ਪਹੁੰਚਦੇ ਸੀਗੇ ਤਾਂ ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਏਅਰਪੋਰਟ ਜੋ ਹੈ ਉਹ ਬੰਦ ਕਰ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਕਾਫੀ ਖੱਜਲ ਖੁਆਰੀ ਜੋ ਹੋਈ ਸੀਗੀ ਉਹਨਾਂ ਜਨਤਾ ਨੂੰ, ਉਹਨਾਂ ਲੋਕਾਂ ਨੂੰ, ਤਾਂ ਉਸ ਤੋਂ ਬਾਅਦ ਹਾਲਾਤ ਵੀ ਜਿਹੜੇ ਆ ਕਾਫੀ ਖਰਾਬ ਹੋਏ ਸੀਗੇ ਕਿ ਹਾਲਾਂਕਿ ਸਾਡੀ ਜਿਹੜੀ ਫੋਰਸ ਹੈ, ਫੋਰਸ ਵੱਲੋਂ ਬੜੇ ਵਧੀਆ ਤਰੀਕੇ ਦੇ ਨਾਲ ਜੋ ਮਾਹੌਲ ਠੀਕ ਰੱਖਿਆ ਗਿਆ। ਏਅਰ ਡਿਫੈਂਸ ਸਿਸਟਮ ਦੀ ਗੱਲ ਕਰੀਏ ਤਾਂ ਜੋ ਵੀ ਨਾਪਾਕ ਹਰਕਤ ਪਾਕਿਸਤਾਨ ਕਰਦਾ ਸੀਗਾ ਤਾਂ ਉਸ ਦਾ ਜਿਹੜਾ ਮੂੰਹ ਤੋੜ ਜਵਾਬ ਭਾਰਤ ਵੱਲੋਂ ਵੀ ਦਿੱਤਾ ਜਾਂਦਾ ਸੀਗਾ। ਤੇ ਇਹ ਸਾਰੇ ਦਰਮਿਆਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਇੱਕ ਬੇਨਤੀ ਕੀਤੀ ਗਈ ਸੀ ਕਿ ਕਿਸੇ ਵੱਲੋਂ ਵੀ ਕਿਸੇ ਵੀ ਤਰ੍ਹਾਂ ਦੇ ਨਾਲ ਘਬਰਾਉਣ ਦੀ ਲੋੜ ਨਹੀਂ ਹੈ, ਹਾਲਾਤ ਬਿਲਕੁਲ ਠੀਕ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹਾਲਾਤ ਕਿਸੇ ਵੀ ਪੱਖੋਂ ਖਰਾਬ ਨਹੀਂ ਹੋਏ, ਜੋ ਸ਼ਹਿਰ ਦਾ ਮਾਹੌਲ ਹੈ ਬਿਲਕੁਲ ਠੀਕ ਹੈ। ਤਾਂ ਉੱਥੇ ਹੀ ਅਸੀਂ ਅੱਜ ਤੁਹਾਡੇ ਨਾਲ ਅਪਡੇਟ ਸਾਂਝੀ ਕੀਤੀ ਹੈ ਕਿ ਗੁਰੂ ਨਗਰੀ ਦਾ ਜੋ ਇੰਟਰਨੈਸ਼ਨਲ ਏਅਰਪੋਰਟ ਹੈ, ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ, ਉਹ ਹੁਣ ਪੂਰਨ ਤੌਰ ਦੇ ਉੱਤੇ ਖੁੱਲ੍ਹ ਚੁੱਕਾ ਹੈ। ਹਾਲਾਂਕਿ ਸਿਕਿਉਰਿਟੀ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਲਗਾਤਾਰ ਸਿਕਿਉਰਿਟੀ ਤੈਨਾਤ ਹੈਗੀ ਹੈ, ਚੈਕਿੰਗ ਕਰਕੇ ਜੋ ਹੈ ਹਰ ਕਿਸੇ ਨੂੰ ਅੰਦਰ ਜਾਣ ਦੀ ਆਗਿਆ ਜਿਹੜੀ ਹੈ ਦਿੱਤੀ ਜਾ ਰਹੀ ਹੈ। ਤਾਂ ਐਕਸਕਲੂਸਿਵ ਤਸਵੀਰਾਂ, ਕਿਉਂਕਿ ਜਿੱਥੇ ਕਿ ਸੀਜ਼ਫਾਇਰ ਹੋਇਆ ਸੀਗਾ ਜਦੋਂ, ਤਾਂ ਉਸ ਤੋਂ ਬਾਅਦ ਕਾਫੀ ਖੁਸ਼ੀਆਂ ਦੇਸ਼ ਭਰ 'ਚ ਮਨਾਈਆਂ ਗਈਆਂ ਸੀਗੀਆਂ ਕਿ ਹੁਣ ਹਾਲਾਤ ਬਿਲਕੁਲ ਠੀਕ ਹੋਣਗੇ। ਤਾਂ ਉਸ ਤੋਂ ਬਾਅਦ ਪਾਕਿਸਤਾਨ ਵੱਲੋਂ ਵੱਖ-ਵੱਖ ਜੋ ਕਹਿ ਲਈਏ ਕਿ ਇਲਾਕਿਆਂ ਦੇ ਵਿੱਚ, ਵੱਖ-ਵੱਖ ਸੂਬਿਆਂ ਦੇ ਵਿੱਚ ਜੋ ਨਾਪਾਕ ਹਰਕਤ ਦੁਬਾਰਾ ਤੋਂ ਕੀਤੀ ਗਈ, ਸੀਜ਼ਫਾਇਰ ਦੀ ਉਲੰਘਣਾ ਕੀਤੀ ਗਈ, ਤਾਂ ਉਸ ਤੋਂ ਬਾਅਦ ਜੋ ਵੱਡਾ ਐਕਸ਼ਨ ਜੋ ਕਹਿ ਸਕਦੇ ਹਾਂ ਕਿ ਜੋ ਭਾਰਤ ਵੱਲੋਂ ਵੀ ਲਿੱਤਾ ਗਿਆ, ਕਿਉਂਕਿ ਮੂੰਹ ਤੋੜ ਜਵਾਬ ਦੇ ਦੇਣਾ ਜ਼ਰੂਰੀ ਸੀਗਾ। ਤਾਂ ਹੁਣ ਅੱਜ ਮੀਟਿੰਗ ਜ਼ਰੂਰ ਚੱਲ ਰਹੀ ਹੈ, ਤਾਂ ਮੀਟਿੰਗ ਚੱਲਦੇ ਹਾਂ ਇੱਕ ਵੱਡਾ ਹੀ ਅਪਡੇਟ ਜਦੋਂ ਆਉਂਦੀ ਹੈ ਕਿ ਏਅਰਪੋਰਟ ਜਿਹੜਾ ਹੁਣ ਆਮ ਤਰ੍ਹਾਂ ਹਰ ਜੋ ਰੋਜ਼ ਜਿਸ ਤਰ੍ਹਾਂ ਦੇ ਨਾਲ ਖੁੱਲ੍ਹਾ ਹੈ, ਤਾਂ ਉਸੇ ਤਰ੍ਹਾਂ ਦੇ ਨਾਲ ਹੁਣ ਅਪਡੇਟ ਜਿਹੜੀ ਆਈ ਕਿ ਏਅਰਪੋਰਟ ਜਿਹੜਾ ਬਿਲਕੁਲ ਆਮ ਜਨਤਾ ਲਈ, ਸਿਵਿਲੀਅਨਸ ਲਈ ਖੁੱਲ੍ਹ ਚੁੱਕਾ ਹੈ। ਤਾਂ ਉਸ ਦੀ ਜਿਹੜੀ ਅਪਡੇਟ ਤੇ ਜਾਣਕਾਰੀ ਦੇਣ ਵਾਸਤੇ ਤੁਹਾਡੇ ਨਾਲ ਇੱਥੋਂ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਹਾਲਾਂਕਿ ਚੈਕਿੰਗ ਜ਼ਰੂਰ ਹੈ, ਲੇਕਿਨ ਏਅਰਪੋਰਟ ਦੀ ਜਿਹੜੀ ਫੈਸਿਲਿਟੀ ਕਹਿ ਸਕਦੇ ਹਾਂ ਕਿ ਹੁਣ ਆਮ ਜਨਤਾ ਲਈ ਖੋਲ੍ਹ ਦਿੱਤੀ ਗਈ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਅਸੀਂ ਇਸ ਸਮੇਂ ਮੌਜੂਦ ਹਾਂ ਗੁਰੂ ਨਗਰੀ ਦੇ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ, ਤੇ ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਬੀਤੇ ਦਿਨਾਂ ਦੇ ਵਿੱਚ ਜੋ ਭਾਰਤ ਤੇ ਪਾਕਿਸਤਾਨ ਦੇ ਵਿੱਚ ਹਾਲਾਤ ਬਣੇ ਸੀਗੇ, ਜਿਸ ਤੋਂ ਬਾਅਦ ਕਿ ਭਾਰਤ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਕਿ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਜਿਹੜਾ ਬਿਲਕੁਲ ਬੰਦ ਕਰ ਦਿੱਤਾ ਗਿਆ ਸੀਗਾ। ਤਾਂ ਸੱਤ ਤਰੀਕ ਤੋਂ ਏਅਰਪੋਰਟ ਜੋ ਹੈ ਸਵੇਰ ਤੋਂ ਹੀ ਬੰਦ ਕਰ ਦਿੱਤਾ ਗਿਆ ਸੀ, ਕਿਉਂਕਿ ਦੇਰ ਰਾਤ ਜੇ ਕਹਿ ਲਈਏ ਕਿ ਛੇ ਦੀ ਰਾਤ ਤਾਂ ਸੱਤ ਦੀ ਸਵੇਰ ਦੇ ਵਿੱਚ ਜੋ ਏਅਰਪੋਰਟ ਇਹ ਬੰਦ ਹੋ ਜਾਂਦਾ ਹੈ, ਜਿਸ ਤੋਂ ਬਾਅਦ ਕਿ ਕਾਫੀ ਜ਼ਿਆਦਾ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਆਮ ਜਨਤਾ ਨੂੰ, ਸਿਵਿਲੀਅਨਸ ਨੂੰ ਕਰਨਾ ਪੈਂਦਾ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਦੱਸ ਦਈਏ ਕਿ ਹੁਣ ਅੱਜ ਯਾਨੀ ਕਿ ਬਾਰਾਂ ਤਰੀਕ ਨੂੰ ਹੁਣ ਇਹ ਜੋ ਏਅਰਪੋਰਟ ਹੈ ਬਿਲਕੁਲ ਖੋਲ੍ਹ ਦਿੱਤਾ ਗਿਆ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਜੋ ਪਾਕਿਸਤਾਨ ਵੱਲੋਂ ਜਿਸ ਤਰ੍ਹਾਂ ਦੇ ਨਾਲ ਜੋ ਨਾਪਾਕ ਹਰਕਤਾਂ ਕੀਤੀਆਂ ਗਈਆਂ, ਉਸ ਤੋਂ ਬਾਅਦ ਸੀਜ਼ ਫਾਇਰ ਹੁੰਦਾ ਹੈ, ਲੇਕਿਨ ਸੀਜ਼ ਫਾਇਰ ਦੀ ਉਲੰਘਣਾ ਵੀ ਪਾਕਿਸਤਾਨ ਵੱਲੋਂ ਕੀਤੀ ਜਾਂਦੀ ਹੈ। ਹਾਲਾਂਕਿ ਅੱਜ ਜ਼ਰੂਰ ਮੀਟਿੰਗ ਹੋ ਰਹੀ ਹੈ ਦੋਨਾਂ ਮੁਲਕਾਂ ਦੇ ਵਿੱਚ, ਲੇਕਿਨ ਉਸ ਤੋਂ ਪਹਿਲਾਂ ਆਰਡਰਸ ਆਉਂਦੇ ਨੇ ਕਿ ਏਅਰਪੋਰਟ ਜੋ ਹੈ ਉਹ ਖੋਲ੍ਹ ਦਿੱਤਾ ਜਾਂਦਾ। ਤਾਂ ਦੱਸ ਦਈਏ ਕਿ ਇਸ ਦਰਮਿਆਨ ਜੋ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਹੈਗਾ, ਤਾਂ ਉਸ ਦੇ ਵਿੱਚ ਹੁਣ ਖਾਸ ਤੌਰ ਦੇ ਉੱਤੇ ਦੱਸ ਦਈਏ ਕਿ ਸਾਰੀਆਂ ਫਲਾਈਟਸ ਕਮਰਸ਼ੀਅਲ, ਸਿਵਲ, ਡੋਮੈਸਟਿਕ ਤੇ ਇੰਟਰਨੈਸ਼ਨਲ ਫਲਾਈਟਸ ਜਿਹੜੀਆਂ ਹੈਗੀਆਂ ਨੇ, ਉਹ ਹੁਣ ਆ ਜਾ ਸਕਦੀਆਂ ਨੇ। ਤਾਂ ਇਹ ਜੋ ਖਾਸ ਤੇ ਅਹਿਮ ਜਾਣਕਾਰੀ ਸ਼ਹਿਰ ਵਾਸੀਆਂ ਲਈ ਜੋ ਸਾਂਝੀ ਕਰ ਰਿਹਾ। ਹਾਲਾਂਕਿ ਇਹ ਜੋ ਏਅਰਪੋਰਟ ਹੈ, ਨਾਲ ਲੱਗਦੇ ਦੋ ਸੂਬਿਆਂ ਨੂੰ ਵੀ ਲੱਗਦਾ, ਹਿਮਾਚਲ ਤੇ ਜੋ ਜੇ ਐਂਡ ਕੇ ਨੂੰ। ਤਾਂ ਇੱਥੇ ਕਿਤੇ ਨਾ ਕਿਤੇ ਦੂਰ ਦਰਾਜੇ ਤੋਂ ਜਿਸ ਤਰ੍ਹਾਂ ਦੇ ਨਾਲ, ਕਿਉਂਕਿ ਕੋਈ ਵੀ ਵਿਦੇਸ਼ ਤੋਂ ਆਉਂਦਾ ਹੈ ਜਾਂ ਜਾਂਦਾ, ਤਾਂ ਗੁਰੂ ਨਗਰੀ ਦਾ ਏਅਰਪੋਰਟ ਇਹਨਾਂ ਦੋਵਾਂ ਸੂਬਿਆਂ ਦੇ ਨਾਲ ਪੰਜਾਬ ਦੇ ਵਿੱਚ ਜੋ ਲੋਕ ਨੇ ਇਸੇ ਏਅਰਪੋਰਟ ਤੋਂ ਆਵਾਜਾਈ ਦਾ ਜੋ ਸਫ਼ਰ ਆਪਣਾ ਕਰਦੇ ਨੇ। ਤਾਂ ਦੇਖ ਸਕਦੇ ਹੋ, ਹਾਲਾਂਕਿ ਚੈਕਿੰਗ ਜਿਹੜੀ ਆ ਲਗਾਤਾਰ ਕੀਤੀ ਜਾ ਰਹੀ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜੋ ਗੇਟ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ, ਕਿਸ ਤਰ੍ਹਾਂ ਦੇ ਨਾਲ ਜੋ ਚੈਕਿੰਗ ਦੇ, ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਹਾਲੇ ਵੀ ਜਿਹੜੇ ਜਾਰੀ ਨੇ। ਤਾਂ ਦੱਸ ਦਈਏ ਕਿ ਅੱਜ ਸਵੇਰ ਤੋਂ ਹੀ ਜੋ ਏਅਰਪੋਰਟ ਦੇ ਜੋ ਆਰਡਰ ਆਏ ਨੇ, ਏਅਰਪੋਰਟ ਬਿਲਕੁਲ ਖੁੱਲ੍ਹਾ ਹੈ, ਜੋ ਆਮ ਜਨਤਾ ਜੋ ਆ ਆ ਜਾ ਸਕਦੀ ਹੈ। ਲੇਕਿਨ ਫਿਲਹਾਲ ਸਿਕਿਉਰਿਟੀ ਦੀ ਗੱਲ ਕਰੀਏ, ਸੀ I S F ਦੀ ਗੱਲ ਕਰੀਏ, ਤਾਂ ਲਗਾਤਾਰ ਸਿਕਿਉਰਿਟੀ ਜਿਹੜੀ ਹੈ ਉਸੇ ਤਰ੍ਹਾਂ ਦੇ ਨਾਲ ਤੈਨਾਤ ਹੈਗੀ ਹੈ। ਤਾਂ ਕੋਈ ਵੀ ਆ ਜਾ ਰਿਹਾ ਤਾਂ ਉਸਦੀ ਜਿਹੜੀ ਹੈ ਚੈਕਿੰਗ ਲਗਾਤਾਰ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਜੇ ਪਿਛਲੇ ਦਿਨਾਂ ਦੀ ਗੱਲ ਕਰੀਏ, ਜਿਸ ਤਰ੍ਹਾਂ ਦੇ ਨਾਲ ਇੱਕੋ ਦਮ ਫਲਾਈਟਸ ਜਿਹੜੀਆਂ ਸੀਗੀਆਂ, ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਜੋ ਨਾਲ ਕਹਿ ਲਈਏ ਕਿ ਵੱਖ-ਵੱਖ ਸੂਬਿਆਂ ਤੋਂ ਲੋਕ ਜਦੋਂ ਪੰਜਾਬ ਆਉਂਦੇ ਨੇ, ਗੁਰੂ ਨਗਰੀ ਦੇ ਏਅਰਪੋਰਟ ਆਉਂਦੇ ਨੇ, ਜਿਨ੍ਹਾਂ ਨੇ ਵਿਦੇਸ਼ਾਂ ਦੇ ਵਿੱਚ ਜਾਣਾ ਹੁੰਦਾ, ਤਾਂ ਜਦੋਂ ਮੌਕੇ ਤੇ ਪਹੁੰਚਦੇ ਸੀਗੇ ਤਾਂ ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਏਅਰਪੋਰਟ ਜੋ ਹੈ ਉਹ ਬੰਦ ਕਰ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਕਾਫੀ ਖੱਜਲ ਖੁਆਰੀ ਜੋ ਹੋਈ ਸੀਗੀ ਉਹਨਾਂ ਜਨਤਾ ਨੂੰ, ਉਹਨਾਂ ਲੋਕਾਂ ਨੂੰ। ਤਾਂ ਉਸ ਤੋਂ ਬਾਅਦ ਹਾਲਾਤ ਵੀ ਜਿਹੜੇ ਆ ਕਾਫੀ ਖਰਾਬ ਹੋਏ ਸੀਗੇ। ਕਿ ਹਾਲਾਂਕਿ ਸਾਡੀ ਜਿਹੜੀ ਫੋਰਸ ਹੈ, ਫੋਰਸ ਵੱਲੋਂ ਬੜੇ ਵਧੀਆ ਤਰੀਕੇ ਦੇ ਨਾਲ ਜੋ ਮਾਹੌਲ ਠੀਕ ਰੱਖਿਆ ਗਿਆ। ਏਅਰ ਡਿਫੈਂਸ ਸਿਸਟਮ ਦੀ ਗੱਲ ਕਰੀਏ ਤਾਂ ਜੋ ਵੀ ਨਾਪਾਕ ਹਰਕਤ ਪਾਕਿਸਤਾਨ ਕਰਦਾ ਸੀਗਾ, ਤਾਂ ਉਸ ਦਾ ਜਿਹੜਾ ਮੂੰਹ ਤੋੜ ਜਵਾਬ ਭਾਰਤ ਵੱਲੋਂ ਵੀ ਦਿੱਤਾ ਜਾਂਦਾ ਸੀਗਾ। ਤੇ ਇਸ ਸਾਰੇ ਦਰਮਿਆਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਇੱਕ ਬੇਨਤੀ ਕੀਤੀ ਗਈ ਸੀ ਕਿ ਕਿਸੇ ਵੱਲੋਂ ਵੀ ਕਿਸੇ ਵੀ ਤਰ੍ਹਾਂ ਦੇ ਨਾਲ ਘਬਰਾਉਣ ਦੀ ਲੋੜ ਨਹੀਂ ਹੈ, ਹਾਲਾਤ ਬਿਲਕੁਲ ਠੀਕ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹਾਲਾਤ ਕਿਸੇ ਵੀ ਪੱਖੋਂ ਖਰਾਬ ਨਹੀਂ ਹੋਏ, ਜੋ ਸ਼ਹਿਰ ਦਾ ਮਾਹੌਲ ਹੈ ਬਿਲਕੁਲ ਠੀਕ ਹੈ। ਤਾਂ ਉੱਥੇ ਹੀ ਅਸੀਂ ਅੱਜ ਤੁਹਾਡੇ ਨਾਲ ਅਪਡੇਟ ਸਾਂਝੀ ਕੀਤੀ ਹੈ ਕਿ ਗੁਰੂ ਨਗਰੀ ਦਾ ਜੋ ਇੰਟਰ